ਅਰਵਿੰਦ ਸ਼ਰਮਾ ਜੋ ਕਿ ਅੰਮ੍ਰਿਤਸਰ ਦੇ ਵਿੱਚ B J P ਤੋਂ ਬੜੇ ਲੰਬੇ ਸਮੇਂ ਤੋਂ ਸੇਵਾ ਕਰ ਰਹੇ ਨੇ, ਅੱਜ ਸਾਡੇ ਨਾਲ ਮੌਜੂਦ ਨੇ। ਆਓ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਜਿਸ ਤਰ੍ਹਾਂ ਕਿ ਗੁਰੂ ਕੀ ਨਗਰੀ ਦੇ ਵਿੱਚ ਤੁਸੀਂ B J P ਦੇ ਵਿੱਚ ਬੜੇ ਲੰਬੇ ਸਮੇਂ ਤੋਂ ਸੇਵਾ ਕਰ ਰਹੇ ਹੋ ਔਰ B J P ਦਾ ਜਿਹੜਾ ਕਿ ਕੱਦ ਵੀ ਬੜਾ ਉੱਚਾ ਕਰ ਰਹੇ ਹੋ, ਔਰ ਜੇ ਆਪਾਂ ਗੱਲਬਾਤ ਕਰੀਏ ਆਮ ਆਦਮੀ ਪਾਰਟੀ ਦੇ ਸੁਪਰੀਮੋ ਦੀ, ਜਿਸ ਤਰ੍ਹਾਂ ਕਿ ਉਹਨਾਂ ਨੂੰ ਈਡੀ ਦੇ ਈਡੀ ਵੱਲੋਂ ਜਿਸ ਤਰ੍ਹਾਂ ਕਿ ਹਿਰਾਸਤ ਦੇ ਵਿੱਚ ਲਿਆ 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 ਗਿਆ ਹੈ ਔਰ ਪੂਰੇ ਹੀ ਦੇਸ਼ ਦੇ ਵਿੱਚ ਜਿਸ ਤਰ੍ਹਾਂ ਕਿ ਬਵਾਲ ਮਚਿਆ ਹੋਇਆ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ 'ਚ ਕੋਈ ਬਵਾਲ ਵਾਲੀ ਗੱਲ ਨਹੀਂ ਹੈ। ਬਵਾਲ ਸਿਰਫ ਕੁਝ ਲੋਕ ਕਰ ਰਹੇ ਨੇ। ਈਡੀ ਨੇ ਆਪਣਾ ਸਿਰਫ ਇੱਕ ਇਨਵੈਸਟੀਗੇਸ਼ਨ ਦਾ ਹਿੱਸਾ ਆਪਣਾ ਪੂਰਾ ਕਰ ਰਹੀ ਹੈ। ਔਰ ਜਿੱਦਾਂ ਕਿ ਉਹਨਾਂ ਤੇ, ਕੇਜਰੀਵਾਲ ਜੀ ਦੇ ਉੱਤੇ ਆਰੋਪ ਨੇ ਕਿ ਇੱਕ ਸ਼ਰਾਬ ਲੋਬੀ ਨੂੰ ਖੜਾ ਕਰਕੇ, ਉਹਨਾਂ ਦੇ ਹਿੱਤਾਂ ਨੂੰ ਸਾਹਮਣੇ ਰੱਖ ਕੇ, ਉਹਨਾਂ ਦੀ ਕਮਾਈ ਨੂੰ ਮੁੱਖ ਰੱਖਦੇ ਹੋਏ ਉਹਨਾਂ ਦੇ ਦੁਆਰਾ ਡਰਾਫਟ ਨੂੰ ਬਣਾਇਆ ਹੋਇਆ ਡਰਾਫਟ ਇੰਪਲੀਮੈਂਟ ਆਪਣੀ ਪਾਲਿਸੀ ਦੇ ਵਿੱਚ ਲਿਆਂਦਾ, ਉਹਨੂੰ ਆਪਣੀ ਸ਼ਰਾਬ ਪਾਲਿਸੀ ਦਿੱਲੀ ਦੇ ਵਿੱਚ ਲਿਆਂਦੀ। ਇਹ ਉਹਨਾਂ ਦੇ ਉੱਤੇ ਔਰ ਜਿਹੜੀ ਉਹ ਪਾਲਿਸੀ ਦੇ ਐਵਜ਼ ਦੇ ਵਿੱਚ ਉਸ ਲੋਬੀ ਕੋਲੋਂ ਪੈਸੇ ਲਿੱਤੇ ਗਏ, ਇਹ ਉਹਨਾਂ ਦੇ ਉੱਤੇ ਆਰੋਪ ਹੈ। ਪੰਜਾਬੀ ਦੇ ਵਿੱਚ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਇੱਕ ਜਿਹੜੀ ਪਾਲਿਸੀ ਬਣਾਈ ਸ਼ਰਾਬ ਵੇਚਣ ਦੀ ਦਿੱਲੀ ਦੇ ਵਿੱਚ, ਉਹ ਜਿਹੜੀ ਪਾਲਿਸੀ ਆ ਇੱਕ ਸ਼ਰਾਬ ਲੋਬੀ ਦੇ ਸਿੱਧਾ ਮਤਲਬ ਸ਼ਰਾਬ ਲੋਬੀ ਦੇ ਲਾਭ ਨੂੰ ਪਹੁੰਚਾਉਣ ਵਾਸਤੇ, ਉਹਨਾਂ ਨੂੰ ਫਾਇਦਾ ਕਰਨ ਵਾਸਤੇ ਇੱਕ ਪਾਲਿਸੀ ਬਣਾਈ ਔਰ ਉਹਦੇ ਪਾਲਿਸੀ ਬਣਾਉਣ ਦੀ ਐਵਜ਼ ਦੇ ਵਿੱਚ ਉਸ ਲੋਬੀ ਕੋਲੋਂ ਸੌ ਕਰੋੜ ਰੁਪਏ ਤੋਂ ਵੱਧ ਪੈਸੇ ਜਿਹੜੇ ਲਏ ਨੇ। ਅੱਜ ਉਸ ਇਨਵੈਸਟੀਗੇਸ਼ਨ ਦੇ ਪਾਰਟ ਦਾ ਹਿੱਸਾ ਨੇ Arvind Kejriwal.
ਪਰ ਉਹ ਜੇ ਆਪਾਂ ਸੌ ਕਰੋੜ ਦੀ ਗੱਲ ਕਰੀਏ, ਜਿਸ ਤਰ੍ਹਾਂ ਕਿ ਉਹਦੇ ਵਿੱਚ ਦੱਸਿਆ ਵੀ ਗਿਆ ਕਿ ਪੰਤਾਲੀ ਕਰੋੜ ਜਿਹੜਾ ਕਿ ਅ, ਗੋਆ ਦੇ ਵਿੱਚ ਇਲੈਕਸ਼ਨਾਂ ਦੇ ਵਿੱਚ ਵੀ ਲਗਾਇਆ ਗਿਆ ਸੀ।
ਬਿਲਕੁਲ ਸਹੀ ਗੱਲ ਆ ਔਰ ਈਡੀ ਇਹੋ ਹੀ ਆਰੋਪ ਲਗਾ ਰਹੀ ਹੈ ਕਿ ਪੰਤਾਲੀ ਕਰੋੜ ਰੁਪਈਆ ਜਿਹੜਾ ਉਹਦੇ ਵਿੱਚ ਜਿਹੜਾ ਗੋਆ ਇਲੈਕਸ਼ਨ ਦੇ ਵਿੱਚ ਇਹ ਖਰਚ ਦਿੱਤਾ ਗਿਆ ਔਰ ਉਹਦਾ ਉਹਨਾਂ ਕੋਲ ਜਿਹੜਾ ਇੱਕ ਉਹਨਾਂ ਦੀਆਂ ਉਹਨਾਂ ਕੋਲ ਵੀਡੀਓ ਕਾਲਿੰਗ, ਕੁਝ ਹੋਰ ਸਬੂਤ ਨੇ ਉਹਨਾਂ ਕੋਲ, ਉਹ ਵੀ ਉਹਨਾਂ ਨੇ ਜੱਜ ਸਾਹਮਣੇ ਜਾਂ ਕੋਰਟ ਦੇ ਵਿੱਚ ਪੇਸ਼ ਕੀਤੇ ਨੇ, ਜੋ ਅਸੀਂ ਸੁਣਿਆ। ਦੇਖੋ, ਹੁਣ ਅੱਗੋਂ ਉਹਨਾਂ ਨੂੰ ਰਿਮਾਂਡ ਤੇ ਲਿਆਇਆ, ਛੇ ਦਿਨ ਦੇ ਉੱਤੇ ਰਿਮਾਂਡ ਦੇ ਉੱਤੇ ਕੇਜਰੀਵਾਲ ਜੀ ਨੂੰ। ਹੁਣ ਗਾਂਹ ਅੱਗੋਂ ਜਿਹੜੇ ਉਹਨਾਂ ਹੋਰ ਤੱਥ ਜਿਹੜੇ ਉਹਨਾਂ ਪੂਰੇ ਪੂਰੇ ਸਬੂਤ ਜਿਹੜੇ ਉਹਦੇ ਕੜੀਆਂ ਜਿਹੜੀਆਂ ਜੋੜੀਆਂ ਜਾਣਗੀਆਂ, ਫਿਰ ਉਸ ਤੋਂ ਬਾਅਦ ਜਿਹੜਾ ਜੋ ਕੋਰਟ ਫੈਸਲਾ ਕਰੇਗੀ ਉਹ ਸਾਰੇ ਹਿੰਦੁਸਤਾਨ ਦੇ ਲੋਕਾਂ ਦੇ ਸਾਹਮਣੇ ਆ ਹੀ ਜਾਣਾ। ਮੇਰਾ ਬਤੌਰ ਮੈਂ ਇੱਕ ਹਿੰਦੁਸਤਾਨ ਦੇ ਨਾਗਰਿਕ ਹੋਣ ਦੇ ਨਾਤੇ ਕੇਜਰੀਵਾਲ ਜੀ ਨੂੰ ਉਹਨਾਂ ਦੇ ਸਮਨ ਤਮੀਲ ਕਰਨੇ ਚਾਹੀਦੇ ਸੀ, ਕਿਉਂਕਿ ਜੇ ਉਹ ਏਜੰਸੀ ਆ, ਜੇ ਉਹਨਾਂ ਦਾ ਕੰਮ ਆ, ਤੇ ਉਹਨਾਂ ਦੇ ਕੰਮ ਦੇ ਵਿੱਚ ਸਹਿਯੋਗ ਕਰਨਾ ਚਾਹੀਦਾ ਸੀ। ਔਰ ਇਹ ਇਹਨਾਂ ਦੀ ਜਿਹੜੀ ਆਮ ਆਦਮੀ ਪਾਰਟੀ ਜਿਹੜੀ ਸ਼ੁਰੂ ਸ਼ੁਰੂ ਤੋਂ ਆਈ ਸੀ, ਕਿਉਂਕਿ ਇਹਨਾਂ ਨੇ ਸ਼ੁਰੂ ਸ਼ੁਰੂ ਤੋਂ ਲੋਕਾਂ ਨੂੰ ਇਹੋ ਕਿਹਾ ਸੀ ਕਿ ਅਸੀਂ ਜਿਹੜਾ ਕਰਪਸ਼ਨ ਦੇ ਅਗੇਂਸਟ ਲੜਾਈ ਲੜਾਂਗੇ, ਕਰਪਸ਼ਨ ਫਰੀ ਦਿੱਲੀ ਨੂੰ ਬਣਾਵਾਂਗੇ। ਲੇਕਿਨ ਫਿਰ ਤੇ ਇਹਨਾਂ ਦਾ ਫਰਜ਼ ਬਣਦਾ ਸੀ ਕਿ ਉਸ ਦੇ ਵਿੱਚ ਉਹਨਾਂ ਨੂੰ ਈਡੀ ਨੂੰ ਪੂਰਾ ਪੂਰਾ ਸਹਿਯੋਗ ਕਰਨਾ, ਲੇਕਿਨ ਇਹਨਾਂ ਨੇ ਉਸ ਦੇ ਉਲਟ ਜਦੋਂ ਉਹਨਾਂ ਨੂੰ ਨੌ ਸਮਨ ਤਾਮੀਲ ਕਰਵਾਏ ਉਹਨਾਂ ਨੇ ਈਡੀ ਵਾਲਿਆਂ ਨੇ, ਇਹਨਾਂ ਨੇ ਉਹਨਾਂ ਦਾ ਮਜ਼ਾਕ ਉਡਾਇਆ, ਕਿਹਾ ਵੀ ਇਹ ਗੈਰ ਕਾਨੂੰਨੀ ਨੇ, ਅਸੀਂ ਇਹਨਾਂ ਦਾ ਹਿੱਸਾ ਨਹੀਂ ਬਣਨਾ, ਅਸੀਂ ਨਹੀਂ ਜਾਣਾ। ਲੇਕਿਨ ਫਿਰ ਉਹ ਈਡੀ ਨੂੰ ਉਹਨਾਂ ਨੂੰ ਗ੍ਰਿਫਤਾਰ ਕਰਨਾ ਪਿਆ।
ਵੀ ਲੱਗਦਾ ਕੀ ਸੀ ਕਿ ਜਿਹੜੀ ਪਾਵਰ ਦੀ ਦੁਰਵਰਤੋਂ ਕੀਤੀ ਜਾ ਰਹੀ ਸੀ ਇਹਨਾਂ ਵੱਲੋਂ?
ਤੁਸੀਂ ਇਹਨਾਂ ਨੂੰ ਪਾਵਰ ਦੀ ਦੁਰਵਰਤੋਂ ਕਹਿ ਲਓ ਜਾਂ ਸੱਤਾ ਦੇ ਵਿੱਚ ਆਪਣਾ ਹੰਕਾਰ ਕਹਿ ਲਓ, ਕਿਉਂਕਿ ਜਦੋਂ ਬੰਦਾ ਕਹਿੰਦਾ ਵੀ ਮੈਂ ਕਿਸੇ ਨੂੰ ਕੁਛ ਨਹੀਂ ਸਮਝਦਾ, ਮੈਂ ਈਡੀ ਨੂੰ ਕੁਛ ਨਹੀਂ ਸਮਝਦਾ, ਮੈਂ ਪੁਲਿਸ ਨੂੰ ਕੁਛ ਨਹੀਂ ਸਮਝਦਾ, ਤੇ ਫਿਰ ਇਹਦਾ ਮਤਲਬ ਤੇ ਉਹਨਾਂ ਦਾ ਹੰਕਾਰ ਹੀ ਹੋਇਆ ਨਾ।
ਪਰ ਲੋਕ ਜਾਣਨਾ ਚਾਹੁੰਦੇ ਈਡੀ ਈਡੀ ਹੈ ਕੀ ਹੈ?
ਈਡੀ ਇੱਕ ਇਨਵੈਸਟੀਗੇਸ਼ਨ ਏਜੰਸੀ ਆ ਹਿੰਦੁਸਤਾਨ ਦੀ, ਈਡੀ ਔਰ ਐਨ ਆਈ ਏ। ਤੁਸੀਂ ਦੇਖਿਆ ਹੋਣਾ ਕਿ ਅੱਜ ਜੇ ਦੇਸ਼ ਦੇ ਵਿੱਚ ਅੱਤਵਾਦ ਦੇ ਵਿੱਚ ਕਮੀ ਆਈ ਆ, ਜਾਂ ਦੇਸ਼ ਦੇ ਅੱਜ ਨਾਂ ਜਿਹੜਾ ਬਹੁਤ ਵੱਡਾ ਉੱਚਾ ਹੋ ਰਿਹਾ, ਜਾਂ ਦੇਸ਼ ਵਿਰੋਧੀ ਤਾਕਤਾਂ ਨੂੰ ਜਿਹੜੀ ਫੰਡਿੰਗ ਹੋ ਰਹੀ ਸੀ ਬਾਹਰੋਂ, ਅੱਜ ਉਸ ਫੰਡਿੰਗ ਨੂੰ ਰੋਕਣ ਦੇ ਵਿੱਚ ਈਡੀ ਔਰ ਐਨ ਆਈ ਏ ਦਾ ਬੜਾ ਵੱਡਾ ਰੋਲ ਹੈ ਕਿ ਜਿੱਥੇ ਇੱਥੇ ਪੈਸਾ ਗਲਤ ਤਰੀਕੇ ਦੇ ਨਾਲ ਲੋਕਾਂ ਕੋਲ ਆਉਂਦਾ ਸੀ ਔਰ ਉਹ ਉਸ ਸਿਸਟਮ ਨੂੰ ਟਰੈਪ ਕਰਦੇ ਸੀ, ਉਸ ਸਿਸਟਮ ਨੂੰ ਡੈਮੋਲਾਈਜ਼ ਕਰਦੇ ਸੀ, ਉਹਦੇ ਵਿੱਚ ਜਿਹੜੇ ਜਿਹੜੇ ਬੰਦੇ ਇਨਵੋਲਵ ਹੁੰਦੇ ਸੀ ਉਹਨਾਂ ਨੂੰ ਫੜ ਕੇ ਉਹਨਾਂ ਨੂੰ ਸਜ਼ਾ ਦਵਾਈ ਜਾਂਦੀ ਸੀ। ਅੱਜ ਇਸ ਕਰਕੇ ਈਡੀ ਔਰ ਐਨ ਆਈ ਏ ਦਾ ਬੜਾ ਵੱਡਾ ਰੋਲ ਹੈ ਹਿੰਦੁਸਤਾਨ ਨੂੰ ਭ੍ਰਸ਼ਟਾਚਾਰ ਮੁਕਤ ਕਰਨ ਦੇ ਵਿੱਚ, ਅੱਤਵਾਦ ਫਰੀ ਬਣਾਉਣ ਦੇ ਵਿੱਚ।
ਪਰ ਜਿਸ ਤਰ੍ਹਾਂ ਕਿ ਆਪਾਂ ਗੱਲਬਾਤ ਕਰਦੇ ਹਾਂ, ਆਮ ਆਦਮੀ ਪਾਰਟੀ ਦੇ ਕੋਈ ਮੰਤਰੀਆਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਉਹਨਾਂ ਦਾ ਆਖਣਾ ਕਿ ਇਹ ਜਿਸ ਤਰ੍ਹਾਂ ਇੱਕ ਜੂਨ ਨੂੰ ਇਲੈਕਸ਼ਨ ਐਮਪੀ ਦੇ ਨੇ, ਕਿ ਇਲੈਕਸ਼ਨਾਂ ਦੇ ਵਿੱਚ ਹੀ ਲੱਗਦਾ ਨਹੀਂ ਹੈ ਕਿ ਦੂਸਰੀਆਂ ਪਾਰਟੀਆਂ ਵੱਲੋਂ ਇਹ ਪੋਲਿਟਿਕਸ ਖੇਡੀ ਜਾ ਰਹੀ ਹੈ?
ਦੇਖੋ, ਪੋਲਿਟਿਕਸ ਤੇ ਹਿੰਦੁਸਤਾਨ ਦਾ ਇੱਕ, ਕਿਉਂਕਿ ਇਲੈਕਸ਼ਨ ਆ, ਇਸ ਕਰਕੇ ਹਰ ਗੱਲ ਪੋਲਿਟਿਕਸ ਦੇ ਨਾਲ ਜੋੜੀ ਤੇ ਜ਼ਰੂਰ ਜਾਂਦੀ ਹੈ, ਲੇਕਿਨ ਇਹਦੇ ਵਿੱਚ ਪੋਲਿਟਿਕਸ ਦਾ ਕੋਈ ਰੋਲ ਨਹੀਂ ਹੈ, ਕਿਉਂਕਿ ਦੋ ਸਾਲ ਪਹਿਲਾਂ ਉਹਨਾਂ ਨੇ ਆਪਣੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ, ਲੇਕਿਨ ਉਹਨਾਂ ਨੇ ਆਪਣੇ ਕਹਿਣ ਤੇ, ਈਡੀ ਨੇ ਆਪਣੇ ਆਪ ਨਹੀਂ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਇਹਨਾਂ ਦੇ ਅਫਸਰਾਂ ਦੁਆਰਾ ਜਿਨ੍ਹਾਂ ਨੇ ਪਾਲਿਸੀਆਂ ਬਣਾਈਆਂ, ਉਹਨਾਂ ਨੇ ਕਿਹਾ ਵੀ ਇਹਦੇ ਵਿੱਚ ਸਾਨੂੰ ਕੋਈ ਐਡਾ ਵਧੀਆ ਕੋਈ ਸਿਸਟਮ ਨਜ਼ਰ ਨਹੀਂ ਆ ਰਿਹਾ ਤੇ ਇਸ ਕਰਕੇ ਤੁਸੀਂ ਇਹਦੇ ਵਿੱਚ ਜਾਂਚ ਕਰੋ, ਔਰ ਉਹਨਾਂ ਨੇ ਲਿਖ ਕੇ ਦਿੱਤਾ ਔਰ ਉਹਨਾਂ ਦੇ ਲਿਖਣ ਦੇ ਉੱਤੇ ਹੀ ਇਹ ਜਿਹੜੀ ਅੱਗੋਂ ਕਾਰਵਾਈ ਸਟਾਰਟ ਹੋਈ ਆ, ਇਨਵੈਸਟੀਗੇਸ਼ਨ ਸ਼ੁਰੂ ਹੋਈ ਆ। ਉਹਦੇ ਵਿੱਚ ਇਹਨਾਂ ਦਾ ਮਨੋਜ ਸਿਸੋਦੀਆ ਜੀ ਅੰਦਰ ਨੇ, ਇੱਕ ਸਾਲ ਤੋਂ ਉਹਨਾਂ ਨੂੰ ਜ਼ਮਾਨਤ ਨਹੀਂ ਮਿਲੀ। ਇਸੇ ਤਰ੍ਹਾਂ ਹੀ ਹੋਰ ਵੀ ਬੰਦੇ ਕਾਫੀ ਸਾਰੇ ਅੰਦਰ। ਕਈ ਕਵਿਤਾ ਜਿਹੜੀ ਆਪਾਂ ਕੱਲ੍ਹ ਪਰਸੋਂ ਜਿਹੜਾ ਉਹਨਾਂ ਨੇ ਮਤਲਬ ਪੰਜ ਸੱਤ ਦਿਨ ਪਹਿਲਾਂ ਇਹਨਾਂ ਤੋਂ ਫੜੇ ਆ, ਉਹਨਾਂ ਨੇ ਉਹਨਾਂ ਤੇ ਇਹ ਆਰੋਪ ਹੈ ਉਹਨਾਂ ਨੇ ਸੌ ਕਰੋੜ ਰੁਪਈਆ ਇਹਨਾਂ ਨੂੰ ਪ੍ਰੋਵਾਈਡ ਕੀਤਾ, ਉਹ ਸ਼ਰਾਬ ਲੋਬੀ ਦੇ ਨਾਲ ਮਿਲ ਕੇ। ਲੇਕਿਨ ਇਹ ਹੁਣ ਇਨਵੈਸਟੀਗੇਸ਼ਨ ਦਾ ਹਿੱਸਾ, ਅੱਗੋਂ ਅੱਗੋਂ ਕੜੀਆਂ ਹੋਰ ਜੁੜਨਗੀਆਂ, ਹੋਰ ਬੜਾ ਕੁਝ ਸਾਹਮਣੇ ਆਏਗਾ ਮੇਰੇ ਖਿਆਲ 'ਚ। ਤੇ ਇਸ ਕਰਕੇ ਸਾਨੂੰ ਸਾਰਿਆਂ ਨੂੰ ਥੋੜ੍ਹੇ ਦਿਨ ਹੋਰ ਵੇਟ ਕਰਨੀ ਚਾਹੀਦੀ ਹੈ। ਸਾਰਿਆਂ ਨੂੰ ਬੜੇ ਆਰਾਮ ਦੇ ਨਾਲ ਸਾਰੀਆਂ ਗੱਲਾਂ ਦਾ ਜਵਾਬ ਜਿਹੜਾ ਹਿੰਦੁਸਤਾਨ ਦੇ ਲੋਕਾਂ ਨੂੰ ਮਿਲੂਗਾ। ਕਿ
ਪਰ ਪਰ ਜਿਸ ਤਰ੍ਹਾਂ ਆਪਾਂ ਲੋਕਾਂ ਦੇ ਨਾਲ ਵਿਚਰਦੇ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਪਰ ਲੋਕ ਜਿਸ ਤਰ੍ਹਾਂ ਕਿ ਕੋਈ ਵੀ ਗੱਲਬਾਤ ਹੁੰਦੀ ਹੈ, ਖਾਸ ਕਰ ਜਿਸ ਤਰ੍ਹਾਂ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਹੀ ਨਾਮ ਕਿਉਂ ਲਿੱਤਾ ਜਾਂਦਾ ਹੈ ਕਿ ਉਹਨਾਂ ਵੱਲੋਂ ਹੀ ਕੰਮ ਕਰਵਾਇਆ ਗਿਆ ਹੈ, ਕੋਈ ਚੰਗਾ ਹੋਵੇ ਕੋਈ ਮਾੜਾ ਹੋਵੇ?
ਦੇਖੋ, ਚੰਗੇ ਕੰਮ ਦਾ ਨਾਂ ਅੱਜ ਮੋਦੀ ਜੀ ਦੇ ਨਾਂ ਤੇ ਜਾਣਿਆ ਜਾਂਦਾ। ਮੋਦੀ ਜੀ ਨੂੰ ਅੱਜ ਹਿੰਦੁਸਤਾਨ ਕੀ ਸਾਰੇ ਵਰਲਡ ਦੇ ਵਿੱਚ ਇੱਕ ਵਧੀਆ ਨੇਤਾ ਦੇ ਤੌਰ ਤੇ ਜਾਣਿਆ ਜਾਂਦਾ ਔਰ ਉਹਨਾਂ ਦਾ ਕਦੀ ਇਹ ਇਨਵੋਲਵਮੈਂਟ ਨਹੀਂ ਰਹਿੰਦੀ ਹਿੰਦੁਸਤਾਨ ਦੇ ਲੋਕਾਂ ਨੂੰ ਫੜ ਕੇ ਅੰਦਰ ਦੇ ਦਿਓ ਜਾਂ ਲੀਡਰਾਂ ਨੂੰ ਫੜ ਕੇ ਅੰਦਰ ਦੇ ਦਿਓ, ਲੇਕਿਨ ਜਿਹੜਾ ਕੋਈ ਗਲਤ ਕੰਮ ਕਰੇਗਾ ਉਹ ਭਰੇਗਾ ਵੀ। ਜੇ ਗਲਤ ਕੀਤਾ ਹੋਏਗਾ ਫਿਰ ਡਰ ਕਾਹਦਾ? ਜੇ ਜੇ ਸਹੀ ਕੀਤਾ ਤਾਂ ਫਿਰ ਡਰ ਕਾਹਦਾ? ਜੇ ਗਲਤ ਕੀਤਾ ਤਾਂ ਫਿਰ ਤੇ ਡਰ ਹੋਣਾ ਹੀ ਚਾਹੀਦਾ।
ਪਰ ਜਿਸ ਤਰ੍ਹਾਂ ਕਿ ਥੱਲੇ ਗਲਤ ਵਾਲੇ ਬੰਦੇ ਜਿਸ ਤਰ੍ਹਾਂ ਐਮ ਐਲ ਏ ਹੁੰਦੇ ਨੇ, ਐਮ ਪੀ ਹੁੰਦੇ ਨੇ, ਜੋ ਬੜੀ ਕਰਪਸ਼ਨ ਆਪਾਂ ਦੇਖਣ ਨੂੰ ਮਿਲ ਰਹੀ ਹੈ, ਪੰਜਾਬ ਦੇ ਵਿੱਚ ਵੀ ਦੇਖਣ ਨੂੰ ਮਿਲ ਰਹੀ ਹੈ, ਪਰ ਤੁਸੀਂ ਕੀ ਲੱਗਦਾ ਹੈ ਤੁਹਾਨੂੰ ਜਿਸ ਤਰ੍ਹਾਂ ਕਿ ਜੋ ਹਾਲਾਤ ਦਿੱਲੀ ਦੇ ਵਿੱਚ ਹੋ ਰਹੇ ਨੇ, ਲੱਗਦਾ ਕਿ ਪੰਜਾਬ ਦੇ ਵਿੱਚ ਵੀ ਹੋ ਸਕਦੇ ਨੇ?
ਦੇਖੋ, ਅੱਜ ਤੋਂ ਕੁਝ ਸਾਲ ਪਹਿਲਾਂ ਤੁਸੀਂ ਪਿਛਲੇ ਵੀਹ ਪੱਚੀ ਸਾਲ ਪਹਿਲਾਂ ਚੱਲ ਜਾਓ, ਠੀਕ ਹੈ ਨਾ, ਜਿਹੜੇ ਮੰਤਰੀ ਮੁੱਖ ਮੰਤਰੀ ਆਪਣੇ ਆਪ ਨੂੰ ਰਾਜੇ, ਜਾਂ ਆਪਾਂ ਸੌ ਸਾਲ ਪਹਿਲਾਂ ਚੱਲ ਜਾਈਏ ਰਾਜਸ਼ਾਹੀ ਹੁੰਦੀ ਸੀ ਹਿੰਦੁਸਤਾਨ ਦੇ ਅੰਦਰ, ਰਾਜੇ ਜਿਹੜਾ ਫੈਸਲਾ ਕਰ ਦਿੰਦੇ ਸੀ ਮੰਨਿਆ ਜਾਂਦਾ ਸੀ, ਠੀਕ ਹੈ ਨਾ। ਅੱਜ ਉਹ ਹਿੰਦੁਸਤਾਨ ਦੇ ਵਿੱਚ ਲੋਕਤੰਤਰ ਹੈ, ਲੋਕਾਂ ਦੀ ਚੁਣੀ ਹੋਈ ਸਰਕਾਰ ਹੈ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ, ਲੇਕਿਨ ਉਹਨਾਂ ਨੂੰ ਇਹ ਹੱਕ ਨਹੀਂ ਕਿ ਲੋਕਾਂ ਦੇ ਪੈਸੇ ਨੂੰ ਐਵੇਂ ਲੁਟਾ ਦਿੱਤਾ ਜਾਵੇ, ਲੋਕਾਂ ਦਾ ਪੈਸੇ ਨੂੰ ਵਿਅਰਥ ਲਗਾ ਦਿੱਤਾ, ਲੋਕਾਂ ਦਾ ਪੈਸੇ ਨੂੰ ਖਿੱਚ ਕੇ ਆਪਣੇ ਘਰਾਂ ਘਰ ਭਰ ਲਿੱਤੇ ਜਾਣ, ਐਸਾ ਕਿਸੇ ਨੂੰ ਅਖਤਿਆਰ ਨਹੀਂ ਹੈ। ਕਿਉਂਕਿ ਜਨਤਾ ਨੇ ਜੇ ਚੁਣਿਆ ਤੇ ਜਨਤਾ ਦੇ ਹਿੱਤ ਵਾਸਤੇ ਸਾਨੂੰ ਸਾਰਿਆਂ ਨੂੰ ਕੰਮ ਕਰਨੇ ਚਾਹੀਦੇ ਆ। ਔਰ ਜਿੱਥੋਂ ਦਾ ਨਰਿੰਦਰ ਮੋਦੀ ਜੀ ਦਾ ਸਵਾਲ ਆ ਔਰ ਈਡੀ ਦਾ ਸਵਾਲ ਆ, ਜੇ ਕਿਸੇ ਨੇ ਕਰਪਸ਼ਨ ਕੀਤੀ ਆ, ਜੇ ਕਿਸੇ ਨੇ ਇੱਕ ਪੈਸਾ ਵੀ ਖਾਧਾ ਜਨਤਾ ਦਾ, ਤਾਂ ਉਹਨੂੰ ਜਨਤਾ ਨੂੰ ਵਾਪਸ ਕਰਨਾ ਹੀ ਪਊਗਾ। ਇਹ ਨਰਿੰਦਰ ਮੋਦੀ ਜੀ ਦੀ ਸੋਚ ਹੈ। ਜਿਹੜਾ ਵੀ ਕੋਈ ਪੈਸਾ ਖਾਏਗਾ ਗਲਤ ਤਰੀਕੇ ਦੇ ਨਾਲ, ਉਹਨੂੰ ਉਹ ਪੈਸਾ ਹਿੰਦੁਸਤਾਨ ਦੀ ਦੇ ਵਿੱਚ ਦੇਣਾ ਹੀ ਪਏਗਾ ਔਰ ਉਹ ਪੈਸਾ ਜਨਤਾ ਦੇ ਹਿੱਤ ਵਾਸਤੇ ਖਰਚਿਆ ਜਾਏਗਾ।
ਜੇ ਆਪਾਂ ਅੰਮ੍ਰਿਤਸਰ ਦੀ ਗੱਲਬਾਤ ਕਰੀਏ ਤੇ ਅੰਮ੍ਰਿਤਸਰ ਦੇ ਤੁਸੀਂ ਕਿਸ ਤਰ੍ਹਾਂ ਦੇ ਹਾਲਾਤ ਕਿਸ ਤਰ੍ਹਾਂ ਦੇ ਦੇਖਦੇ ਹੋ?
ਦੇਖੋ, ਅੰਮ੍ਰਿਤਸਰ ਜਿਹੜਾ ਸ਼ਹਿਰ ਆ ਗੁਰੂਆਂ ਦਾ ਸ਼ਹਿਰ ਆ, ਲੇਕਿਨ ਜਦੋਂ ਦੀ ਇਹ ਸਰਕਾਰ ਆਈ ਹੈ ਸਾਨੂੰ ਕੋਈ ਡਿਵੈਲਪਮੈਂਟ ਦੀ ਗੱਲ ਨਜ਼ਰ ਨਹੀਂ ਆ ਰਹੀ। ਅੱਜ ਕੂੜੇ ਦੇ ਢੇਰ, ਗੰਦਾ ਪਾਣੀ ਲੋਕਾਂ ਨੂੰ ਪੀਣ ਨੂੰ ਮਿਲ ਰਿਹਾ, ਗਲੀਆਂ ਦੇ ਵਿੱਚ ਸੀਵਰੇਜ ਦਾ ਪਾਣੀ ਸੀਵਰੇਜ ਦੀ ਸਾਫ਼ ਸਫਾਈ ਨਾ ਹੋਣ ਕਰਕੇ ਮਿਲ ਰਿਹਾ। ਔਰ ਜਿਹੜੀ ਆਮ ਆਦਮੀ ਪਾਰਟੀ ਕਹਿੰਦੀ ਆ ਵੀ ਅਸੀਂ ਲੋਕਾਂ ਦੇ ਜਿਹੜੇ ਕੰਮ ਕਰਦੇ ਪਏ ਆ, ਅੱਜ ਸੇਵਾ ਕੇਂਦਰਾਂ ਦੇ ਵਿੱਚ ਭੀੜਾਂ ਖਤਮ ਕਰ ਦਿੱਤੀਆਂ, ਭੀੜਾਂ ਤਿਉਂ ਦੀਆਂ ਤਿਉਂ ਲੱਗੀਆਂ ਹੋਈਆਂ। ਸਕੂਲ ਆਫ ਐਮੀਨੈਂਸ ਦਾ ਬੜਾ ਵੱਡਾ ਨਾਂ, ਬੜਾ ਵੱਡਾ ਜਿਹੜੇ ਬੋਰਡ ਲਾ ਕੇ ਇਸ਼ਤਿਹਾਰ ਸ਼ੁਰੂ ਕੀਤੇ ਗਏ ਨੇ। ਆਮ ਆਦਮੀ ਕਲੀਨਿਕ ਦੀ ਗੱਲ ਕਰਦੇ ਹਾਂ, ਸਭ ਝੂਠੋ ਝੂਠ ਹੈ, ਕੋਈ ਗਰਾਊਂਡ ਦੇ ਉੱਤੇ ਕੋਈ ਨਜ਼ਰ ਨਹੀਂ ਆਉਂਦਾ। ਉਸੇ ਤਰ੍ਹਾਂ ਹੀ ਸਕੂਲ ਆ, ਸਿਰਫ ਸਕੂਲ ਨੂੰ ਲਿਸ਼ਕਾ ਦਿੱਤਾ ਗਿਆ, ਲੇਕਿਨ ਪੜ੍ਹਾਈ ਜਿਉਂ ਦੀ ਤਿਉਂ ਹੀ ਹੈ। ਆ ਜਿਹੜੇ ਸੇਵਾ ਕੇਂਦਰ ਆ ਉਹਨਾਂ 'ਚ ਭੀੜ ਉਂ ਹੀ ਆ। ਆਮ ਆਦਮੀ ਕਲੀਨਿਕ ਦੇ ਵਿੱਚ ਨਾ ਕੋਈ ਟੈਸਟ ਆ, ਨਾ ਕੋਈ ਦਵਾਈ ਆ। ਜੇ ਕੋਈ ਦਵਾਈ ਹੈਗੀ ਤਾਂ ਉਹੀ ਰੂਟੀਨ 'ਚ ਸਾਰਿਆਂ ਨੂੰ ਉਹੀ, ਜਿਹੜਾ ਮਰਜ਼ੀ ਜਾਵੇ ਉਹਨੂੰ ਉਹੀ ਦੋ ਤਿੰਨ ਦਵਾਈਆਂ ਮਿਲਣੀਆਂ। ਅੱਜ ਇਹ ਹਾਲਾਤ ਨੇ।
ਉਹ ਜਿਸ ਤਰ੍ਹਾਂ ਕਿ ਤੁਹਾਡੇ ਅੰਮ੍ਰਿਤਸਰ ਦੇ ਵਿੱਚ ਆਪਾਂ ਗੱਲਬਾਤ ਕਰੀਏ, ਬੀ ਆਰ ਟੀ ਸੀ ਦੀਆਂ ਬੱਸਾਂ ਜਿਹੜੀਆਂ ਉਹ ਵੀ ਬੰਦ ਕਰ ਦਿੱਤੀਆਂ ਗਈਆਂ ਨੇ, ਔਰ ਆਮ ਆਦਮੀ ਪਾਰਟੀ ਜਿਸ ਤਰ੍ਹਾਂ ਉਹਨਾਂ ਦਾ ਆਖਣਾ ਹੈ ਕਿ ਆਪਾਂ ਵੀ ਆਈ ਪੀ ਕਲਚਰ ਨੂੰ ਵੀ ਬੰਦ ਕਰ ਦਿੱਤਾ ਜਾਏਗਾ, ਉਹਨੂੰ ਕਿਵੇਂ ਦੇਖਦੇ ਹੋ?
ਸਾਰੇ ਅਸੀਂ ਜਾਣਦੇ ਹਾਂ ਵੀ ਆਈ ਪੀ ਕਲਚਰ ਅੱਜ ਇਉਂ ਦਾ ਤਿਉਂ ਹੀ ਹੈ। ਹਰ ਬੰਦਾ ਆਪਣੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਲੀਡਰ ਦੋ ਦੋ ਗੱਡੀਆਂ ਲਈ ਫਿਰਦੇ ਨੇ ਗਨਮੈਨਾਂ ਦੀਆਂ, ਉਹ ਵੀ ਆਈ ਪੀ ਕਲਚਰ ਹੀ ਹੈ। ਔਰ ਬੀ ਆਰ ਟੀ ਐਸ ਬੱਸਾਂ ਜਿਹੜੀਆਂ ਬੰਦ ਕਰਨੀ ਕਰਨਾ ਇਹ ਵੀ ਇੱਕ ਦੁਰਭਾਗਿਆਪੂਰਨ ਕੰਮ ਆ। ਔਰ ਇਸ ਦੇ ਨਾਲ ਨਾਲ ਜੇ ਅਸੀਂ ਦੇਖੀਏ ਨਸ਼ਾ ਅੱਜ ਪੰਜਾਬ ਦੇ ਵਿੱਚ ਜਿਉਂ ਦਾ ਤਿਉਂ ਹੀ ਹੈ। ਫੜਿਆ ਭਾਵੇਂ ਇਹਨਾਂ ਨੇ ਡਬਲ ਫੜ ਲਿਆ, ਲੇਕਿਨ ਵਿਕਦਾ ਉੱਦਾਂ ਹੀ ਪਿਆ, ਵਿਕਦਾ ਉੱਦਾਂ ਹੀ ਪਿਆ। ਕਰਪਸ਼ਨ ਅੱਜ ਵੀ ਦਫ਼ਤਰਾਂ 'ਚ ਉਂ ਹੀ ਆ, ਜਿੱਦਾਂ ਪਹਿਲਾਂ ਸੀ ਉਹਨਾਂ ਨਾਲ ਦੁੱਗਣੀ ਹੋ ਗਈ ਆ ਕਰਪਸ਼ਨ। ਇਹਦਾ ਮਤਲਬ ਕੀ ਕੱਢਦੇ ਜੇ ਤੁਸੀਂ?
ਪਰ ਦੇਖਿਆ ਜਾਵੇ ਜਿਸ ਤਰ੍ਹਾਂ ਇਸ਼ਤਿਹਾਰਾਂ ਦੇ ਵਿੱਚ ਬੜਾ ਹੀ ਪ੍ਰਚਾਰ ਕੀਤਾ ਜਾਂਦਾ ਇਹਨਾਂ ਸਰਕਾਰਾਂ ਵੱਲੋਂ ਕਿ ਐਨ ਓ ਸੀ ਵੀ ਬੰਦ ਕਰ ਦਿੱਤੀਆਂ ਗਈਆਂ ਹਨ, ਠੀਕ ਹੈ, ਉਹ ਜਦ ਆਪਾਂ ਉਹਨਾਂ ਤੱਕ ਪਹੁੰਚਦੇ ਹਾਂ, ਰਜਿਸਟਰੀਆਂ ਤੱਕ ਪਹੁੰਚਦੇ ਹਾਂ, ਤਾਂ ਉਹ ਪਤਾ ਲੱਗਦਾ ਹੈ ਕਿ ਐਨ ਓ ਸੀਆਂ ਉਸੇ ਤਰੀਕੇ ਦੇ ਨਾਲ ਹੀ ਚੱਲ ਰਹੀਆਂ ਹਨ, ਜਿਹੜੀਆਂ ਕਿ ਲਾਲ ਲਕੀਰ ਦੇ ਵਿੱਚ ਐਨ ਓ ਸੀ ਪਹਿਲਾਂ ਹੀ ਬੰਦ ਸੀ, ਉਹਨਾਂ ਨੂੰ ਦੁਬਾਰਾ ਦਿਖਾਇਆ ਜਾਂਦਾ ਹੈ। ਉਹਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਜਿਹੜੇ ਸਾਡੇ ਮੁੱਖ ਮੰਤਰੀ ਆ ਉਹਨਾਂ ਦੀ ਸਿਰਫ ਇੱਕੋ ਕੁਆਲਿਟੀ ਹੈ ਕਿ ਇੱਕ ਹਾਜ਼ਰ ਜਵਾਬ ਨੇ ਤੇ ਇੱਕ ਗੱਲ ਨੂੰ ਤੋੜ ਮਰੋੜ ਕੇ ਪੇਸ਼ ਕਰਨਾ ਜਾਣਦੇ ਆ। ਔਰ ਲਗਾਤਾਰ ਪਿਛਲੇ ਇੱਕ ਮਹੀਨੇ ਤੋਂ ਲੋਕਾਂ ਨੂੰ ਇਹ ਕਿਹਾ ਜਾ ਰਿਹਾ ਵੀ ਤੁਹਾਡੀਆਂ ਪਲਾਟਾਂ ਦੀਆਂ ਐਨ ਓ ਸੀਆਂ ਬੰਦ ਕਰ ਦਿੱਤੀਆਂ। ਲੋਕਾਂ ਨੇ ਪੰਦਰਾਂ ਪੰਦਰਾਂ ਦਿਨ, ਵੀਹ ਵੀਹ ਦਿਨ ਰਜਿਸਟਰੀਆਂ ਨਹੀਂ ਕਰਾਈਆਂ, ਕਿ ਇਹ ਸੋਚ ਕੇ ਕਿ ਸਾਡੇ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਕਹਿ ਰਿਹਾ ਕਿ ਐਨ ਓ ਸੀ ਬੰਦ ਹੋ ਗਈ, ਸਾਡਾ ਲੱਖ ਰੁਪਈਆ ਪਰ ਪਲਾਟ ਪਿੱਛੇ ਬਚ ਜਾਣਾ। ਉਹਨਾਂ ਨੇ ਰਜਿਸਟਰੀਆਂ ਹੀ ਨਹੀਂ ਕਰਾਈਆਂ, ਲੇਕਿਨ ਉਹਨਾਂ ਨੂੰ ਬੜੇ ਮਾਯੂਸ ਹੋ ਕੇ ਦੁਬਾਰਾ ਇਹ ਕਹਿ ਸੋਚਣਾ ਪਿਆ ਕਿ ਸਾਡਾ ਮੁੱਖ ਮੰਤਰੀ ਆ, ਇਹਨੇ ਉਹ ਕੰਮ ਨਹੀਂ ਕਰ ਰਿਹਾ ਜਿਹੜੇ ਕਰਨੇ ਚਾਹੀਦੇ, ਜਿਹੜੇ ਇਹਦੇ ਮੂੰਹ ਚੋਂ ਨਿਕਲੇ ਉਹ ਤੇ ਸੱਚੇ ਹੋਣੇ ਚਾਹੀਦੇ ਆ, ਲੇਕਿਨ ਉਹ ਵੀ ਸੱਚੇ ਨਹੀਂ ਹੋ ਰਹੇ। ਅੱਜ ਸਿਰਫ ਅਖਬਾਰਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਵਿਕਾਸ, ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਡਿਵੈਲਪਮੈਂਟ ਨਜ਼ਰ ਆ ਰਹੀ ਆ, ਜਦ ਕਿ ਗਰਾਊਂਡ ਦੇ ਉੱਤੇ ਕੁਛ ਨਹੀਂ ਹੈ। ਗਰਾਊਂਡ ਦੇ ਉੱਤੇ ਉਹੀ ਭ੍ਰਸ਼ਟਾਚਾਰ ਆ, ਉਹੀ ਗੁੰਡਾਗਰਦੀ ਆ, ਉਹੀ ਗੈਂਗਸਟਰਵਾਦ ਆ, ਉਹੀ ਸ਼ਹਿਰਾਂ ਦੀ ਸਫਾਈ ਆ, ਉਸ ਤੋਂ ਵੀ ਡਬਲ ਤੇ ਬੁਰਾ ਹਾਲ ਹੈ।
ਲੋਕ ਜਾਗਰੂਕ ਕਿਉਂ ਨਹੀਂ ਹੈ? ਲੋਕ ਕਿਉਂ ਨਹੀਂ ਬੋਲਦੇ ਨੇ?
ਲੋਕ ਜਾਗਰੂਕ ਨੇ।
ਤੁਸੀਂ ਕਹਿੰਦੇ ਲੋਕ ਜਾਗਰੂਕ ਨਹੀਂ ਲੋਕੀ, ਲੇਕਿਨ ਦੇਖੋ, ਜਿਹੜਾ ਪਹਿਲੇ ਵਾਲਾ ਜ਼ਮਾਨਾ ਸੀ ਨਾ, ਉਸ ਜ਼ਮਾਨੇ 'ਚ ਹੁਣ 'ਚ ਬੜਾ ਫਰਕ ਆ। ਹੁਣ ਲੋਕੀ ਜਵਾਬ ਦਿੰਦੇ ਨੇ ਆਪਣੀ ਵੋਟ ਦੇ ਦੁਆਰਾ ਔਰ ਮੈਨੂੰ ਲੱਗਦਾ ਵੀ ਦੋ ਹਜ਼ਾਰ ਚੌਵੀ ਦੇ ਵਿੱਚ ਲੋਕੀ ਆਪਣਾ ਇਸ ਪਾਰਟੀ ਨੂੰ ਜਵਾਬ ਸੌ ਪਰਸੈਂਟ ਦੇਣਗੇ, ਜਿੱਦਾਂ ਕਿ ਉਹਨਾਂ ਨੇ ਇਹਨਾਂ ਨੂੰ ਬੜੀ ਆਸ ਦੇ ਨਾਲ ਬਾਨਵੇਂ ਸੀਟਾਂ ਜਿਤਾਈਆਂ ਸੀ। ਅੱਜ ਉਸੇ ਤਰ੍ਹਾਂ ਹੀ ਇਹਨਾਂ ਨੂੰ ਵਾਪਸੀ ਉਸੇ ਮੋੜ ਦੇ ਉੱਤੇ ਲੈ ਆਉਣਗੀਆਂ, ਮੈਨੂੰ ਇਹ ਵਿਸ਼ਵਾਸ ਆ।
ਪਰ ਜਿਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਤੇ ਹੀ ਇੱਕ ਮਤਲਬ ਜਿਹੜਾ ਕਿ ਨਿਸ਼ਾਨਾ ਬ- ਬੰਨਿਆ ਜਾ ਰਿਹਾ ਹੈ, ਕਿ ਤੁਹਾਨੂੰ ਲੱਗਦਾ ਹੈ ਕਿ ਇਹ ਪੰਜਾਬ ਦੇ ਵਿੱਚ ਵੀ ਇਹ ਨਿਸ਼ਾਨਾ ਜਿਹੜਾ ਕਿ ਈਡੀ ਵੱਲੋਂ ਹੋ ਸਕਦਾ ਹੈ?
ਦੇਖੋ, ਜਿਹੜਾ ਗਲਤ ਕੰਮ ਕਰੇਗਾ, ਈਡੀ ਨੇ ਉਹਦੇ ਮਗਰ ਆਣਾ ਹੀ ਆਣਾ ਔਰ ਭਾਰਤੀ ਜਨਤਾ ਪਾਰਟੀ ਨੇ ਇਲੈਕਸ਼ਨ ਕਮਿਸ਼ਨ ਨੂੰ ਇਸ ਸ਼ਰਾਬ ਦੇ ਜਿਹੜੀ ਪਾਲਿਸੀ ਆ, ਉਹਦੀ ਜਾਂਚ ਕਰਨ ਨੂੰ ਕਿਹਾ ਆ ਔਰ ਉਹ ਜਾਂਚ ਹੋਵੇਗੀ। ਜੇ ਗਲਤ ਹੋਣਗੇ ਤਾਂ ਇਹਨਾਂ ਨੂੰ ਸਜ਼ਾ ਵੀ ਹੋਏਗੀ।
ਪਰ ਜਿਸ ਤਰ੍ਹਾਂ ਸੁਣਨ ਦੇ ਵਿੱਚ ਇਹ ਵੀ ਆ ਰਿਹਾ ਕਿ BJP ਜਿਹੜੀ ਗਠਬੰਧਨ ਵੀ ਕਰ ਸਕਦੀ ਹੈ, ਕਿ ਤੁਹਾਨੂੰ ਲੱਗਦਾ ਹੈ?
ਦੇਖੋ, ਇਹ ਤੇ ਉੱਪਰਲੇ ਲੀਡਰਾਂ ਦਾ ਜਿਹੜਾ ਹੈਗਾ, ਜੋ ਵੀ ਪੰਜਾਬ ਦੇ ਹਿੱਤ ਦੇ ਵਿੱਚ ਹੋਏਗਾ ਉਹ ਕਰਨਗੇ ਔਰ ਪੰਜਾਬ ਦੇ ਹਿੱਤ ਵਾਸਤੇ ਹੀ ਭਾਰਤੀ ਜਨਤਾ ਪਾਰਟੀ ਕੰਮ ਕਰਦੀ ਹੈ ਔਰ ਪੰਜਾਬ ਜੋ ਵੀ ਪੰਜਾਬ ਦੇ ਲੋਕਾਂ ਦਾ ਹਿੱਤ ਹੋਏਗਾ, ਉਹਦੇ ਮੁਤਾਬਕ ਹੀ ਪੰਜਾਬ ਦੀ ਭਾਰਤੀ ਜਨਤਾ ਪਾਰਟੀ ਫੈਸਲਾ ਲਵੇਗੀ।
ਪਰ ਜਿਸ ਤਰ੍ਹਾਂ ਤੁਸੀਂ ਆਪਣੇ ਵੱਲੋਂ ਕੀ ਇੱਕ ਮੈਸੇਜ ਦੇਣਾ ਚਾਹੁੰਦੇ ਹੋ, ਜਿਸ ਤਰ੍ਹਾਂ ਪਬਲਿਕ ਤੁਹਾਨੂੰ ਦੇਖ ਰਹੀ ਹੈ?
ਦੇਖੋ, ਪਬਲਿਕ ਬੜੀ ਜਾਗਰੂਕ ਹੈ, ਮੇਰੇ ਤੋਂ ਵੀ ਜ਼ਿਆਦਾ ਸਿਆਣੀ ਹੈ ਔਰ ਉਹਨੇ ਬਹੁਤ ਹੀ ਵਧੀਆ ਫੈਸਲਾ ਲਏਗੀ। ਮੈਨੂੰ ਵਿਸ਼ਵਾਸ ਆ ਵੀ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਚੰਗਾ ਫੈਸਲਾ ਲੈ ਕੇ ਭਾਰਤੀ ਜਨਤਾ ਪਾਰਟੀ ਨੂੰ ਇਸ ਸ਼ਹਿਰ ਦੇ ਵਿੱਚੋਂ ਜਿਤਾਏਗੀ ਔਰ ਪੰਜਾਬ ਦੇ ਵਿੱਚ ਹੀ ਜਿੱਦਾਂ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਵਿੱਚੋਂ ਕਾਫੀ ਸਾਰੀਆਂ ਸੀਟਾਂ ਜਿਹੜੀਆਂ ਭਾਰਤੀ ਜਨਤਾ ਪਾਰਟੀ ਜਿੱਤੇਗੀ।
ਇਹ ਸੀ ਸਾਡੇ ਨਾਲ ਅੰਮ੍ਰਿਤਸਰ ਤੋਂ BJP ਦੀ ਅਰਵਿੰਦ ਸ਼ਰਮਾ ਜੀ, ਜੋ ਕਿ ਬੜੇ ਲੰਬੇ ਸਮੇਂ ਤੋਂ ਜਿਸ ਤਰ੍ਹਾਂ ਕਿ ਗੁਰੂ ਨਗਰੀ ਦੇ ਵਿੱਚ ਸੇਵਾ ਕਰ ਰਹੇ ਨੇ। ਕੈਮਰਾਮੈਨ ਤਰੁਣ ਦੇ ਨਾਲ ਰਿਪੋਰਟਰ ਗੌਰਵ ਕੁਮਾਰ, ਅੰਮ੍ਰਿਤਸਰ।